ਸੰਤ ਸੰਤ ਸਾਜਨ ਭਏ ਸਰਸੇ। ਆ ਪਿੱਛੇ ਜੀ ਇੱਕ ਕਹਿੰਦਾ ਸੀ ਵੀ ਆ gurbani ਵਿੱਚ ਮੇਰਾ ਨਾਂ ਲਿਖਿਆ ਵੀ ਸਰਸੇ ਸੰਤ ਪੈਦਾ ਹੋਏ ਨੇ। ਸੰਤ ਸਾਜਨ ਭਏ ਸਰਸੇ, ਕੋਈ ਲਾਲੇ ਆਪਣੇ ਨਾਲ ਜੋੜ ਲਵੇ। ਉਹ ਵੀ ਸਰਸੇ ਦੇ ਪੈਦਾ ਹੋਏ ਨੇ, ਤੱਤੀ ਤਵੀ ਤੇ ਤੂੰ ਕਿਵੇਂ ਬਹੇਗਾ, ਪੁੱਤਰ ਕਿਵੇਂ ਸ਼ਹੀਦ ਕਰਾਏਗਾ ਆਪਣੇ? ਗੁਰੂ ਬਣਨ ਤੇ ਜੀ ਕਾ ਬਹੁਤ ਸਾਰਿਆਂ ਦਾ ਕਰਦਾ। ਬੜੇ ਲੋਕ ਇਹਦੇ ਵਾਸਤੇ ਲੜਾਈਆਂ ਕਰਦੇ, ਸਾਡੇ ਗੁਰੂ ਨੂੰ ਗੁਰੂ ਕਹੋ, ਦੂਜਿਆਂ ਨੂੰ ਧੱਕੇ ਨਾਲ, ਵੀ ਇਹ ਕੋਈ ਕੰਮ ਹੈ ਭਲਾ ਭਾਈ? ਉਹ ਤੁਹਾਡਾ ਗੁਰੂ ਕੰਮ ਹੀ ਇਸ ਤਰ੍ਹਾਂ ਦਾ ਕਰੇ, ਉਹਨੂੰ ਆਪੇ ਹੀ ਲੋਕ ਕਹਿਣੇ ਸਤਿਗੁਰੂ ਗੁਰੂ ਹੈ। ਗੁਰੂ ਦੀ ਕੁਰਬਾਨੀ ਦੱਸਦੀ ਏ, ਗੁਰੂ ਨੇ ਕੰਮ ਕੀਤੇ ਨੇ। ਮੈਂ ਪਿੱਛੇ ਜੀ ਬੇਨਤੀ ਕੀਤੀ ਸੀ, ਅੱਜ ਅੱਜ ਦਾ ਕੋਈ ਗੁਰੂ ਮਰਦਾ ਹੈ ਤੇ ਉਹਦੇ ਤਹਿਖਾਨੇ ਦੇ ਵਿੱਚੋਂ ਕਈ ਮਣ ਸੋਨਾ ਤੇ ਚਾਂਦੀ ਨਿਕਲਦਾ ਹੈ। ਤੇ ਸਾਡੇ ਗੁਰੂ ਨੇ ਜਿੱਦਣ ਕਿਲ੍ਹਾ ਛੱਡਿਆ ਸੀ ਉਦਣ ਘੋੜਿਆਂ ਦੇ ਕਰਜ਼ਾਈ ਸਨ, ਅਜੇ ਪੈਸੇ ਦੇਣ ਵਾਲੇ ਸਨ ਕਲਗੀਆਂ ਵਾਲੇ ਦੇ, ਕਿਉਂਕਿ ਕੰਮ ਕਰਦੇ ਸੀ ਨਾ, ਅਜੇ ਕਰਜ਼ਾ ਦੇਣਾ ਸੀ। ਗਣੀ ਖਾਂ ਤੇ ਨਬੀ ਖਾਂ ਤੋਂ ਘੋੜੇ ਸੱਤ ਸੌ ਖਰੀਦੇ ਹੋਏ ਸਨ ਤੇ ਅਜੇ ਪੈਸੇ ਰਹਿੰਦੇ ਸਨ। ਬਾਅਦ ਵਿੱਚ ਪੰਥ ਨੇ ਜਾ ਕੇ ਪੈਸੇ ਦਿੱਤੇ ਸਨ ਗਣੀ ਖਾਂ ਤੇ ਨਬੀ ਖਾਂ। ਗੁਰੂ ਸਾਹਿਬ ਕਹਿੰਦੇ ਸਰ, ਸਰਸੇ ਦਾ ਮਤਲਬ ਹੈ ਖਿੜਨਾ। ਸੰਤ ਸਾਜਨ ਭਏ ਸਰਸੇ, ਰੱਬ ਦੇ ਪਿਆਰੇ ਜਿਹੜੇ ਸੰਤ ਜਨ ਨੇ ਉਹ ਨਾਮ ਦੇ ਨਾਲ ਸਰਸੇ, ਸਰੋਂ ਤੋਂ ਬਣਿਆ ਸ਼ਬਦ ਹੈ, ਜਿਵੇਂ ਸਰੋਂ ਖਿੜਦੀ ਏਦਾਂ ਖਿੜ ਗਏ।